ਭਾਰਤ ਦੀ ਸਭ ਤੋਂ ਪੁਰਾਣੀ ਖੇਤਰੀ ਸਿਆਸੀ ਪਾਰਟੀ Shiromani akali dal ਸੰਕਟ ਦੀ ਘੜੀ ਦਾ ਸਾਹਮਣਾ ਕਰ ਰਹੀ ਹੈ। ਪਾਰਟੀ ਦੀ ਲੋਕ ਸਭਾ ਚੋਣਾਂ ਵਿੱਚ ਹੋਈ ਹਾਰ ਤੋਂ ਬਾਅਦ ਸੀਨੀਅਰ ਅਕਾਲੀ ਆਗੂਆਂ ਦੇ ਇੱਕ ਧੜੇ ਨੇ ਬਗਾਵਤ ਕਰ ਦਿੱਤੀ ਹੈ। ਬਾਗੀ ਧੜੇ ਦੇ ਆਗੂ Prem Singh Chandu Majra, bibi jagir Kaur ਅਤੇ ਸਿਕੰਦਰ ਸਿੰਘ ਮਲੂਕਾ ਨੇ ਪਾਰਟੀ ਪ੍ਰਧਾਨ sukhbir Singh Badal ਦੇ ਅਹੁਦਾ ਛੱਡਣ ਅਤੇ ਲੀਡਰਸ਼ਿਪ ਦੀ ਤਬਦੀਲੀ ਦੀ ਮੰਗ ਕੀਤੀ ਹੈ। ਪਰ ਮੀਡੀਆ ਤੇ ਸਿਆਸੀ ਹਲਕਿਆਂ ਵਿੱਚ ਸਭ ਤੋਂ ਵੱਡਾ ਸਵਾਲ ਇਹ ਪੁੱਛਿਆ ਜਾ ਰਿਹਾ ਹੈ ਕਿ ਕੀ ਪਾਰਟੀ ਪ੍ਰਧਾਨ ਦੇ ਬਦਲ ਨਾਲ ਮੁੜ ਤੋਂ ਅਕਾਲੀ ਦਲ ਆਪਣੀ ਜ਼ਮੀਨ ਹਾਸਲ ਕਰ ਸਕੇਗਾ? ਸੀਨੀਅਰ ਪੱਤਰਕਾਰ ਜਸਪਾਲ ਸਿੰਘ ਸਿੱਧੂ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਇੱਕ ਖੇਤਰੀ ਏਜੰਡਾ ਲਿਆਉਣ ਦੀ ਲੋੜ ਹੈ।
ਮੈਂ ਇਹ ਨਹੀਂ ਸਮਝਦਾ ਵੀ ਇਹ ਕੱਲਾ ਲੀਡਰਸ਼ਿਪ 'ਚ ਤਬਦੀਲੀ ਨਾਲ ਇਹ ਸਾਰਾ ਹੱਲ ਹੋ ਜਾਏਗਾ, ਇਹਦੇ ਨਾਲ ਹੱਲ ਨਹੀਂ ਹੁੰਦਾ। ਲੀਡਰਸ਼ਿਪ ਦੀ ਤਬਦੀਲੀ ਨਾਲੋਂ ਜ਼ਰੂਰਤ ਬਹੁਤੀ ਇਹ ਹੈ ਵੀ ਕੋਈ ਪੋਲੀਟੀਕਲ ਪ੍ਰੋਗਰਾਮ ਦੇਣ, ਰੀਜਨਲ ਪੋਲੀਟੀਕਲ ਪ੍ਰੋਗਰਾਮ ਦੇਣ, ਜਿਹੜਾ ਪਹਿਲਾਂ ਕੇਂਦਰਵਾਦੀ ਪ੍ਰੋਗਰਾਮ ਆ ਉਹ ਸਾਰੇ ਨੂੰ ਤਿਆਗਣ, ਤਾਂ ਫਿਰ ਇਹ ਕਿਤੇ ਜਾ ਕੇ ਪਾਰਟੀ ਖੜੀ ਹੋ ਸਕਦੀ ਹੈ।
Shiromani akali dal ਦਾ ਗਠਨ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਹੋਇਆ ਸੀ। ਇਸ ਪਾਰਟੀ ਦਾ ਜਨਮ ਉੱਨੀ ਸੌ ਵੀਹ ਪੱਚੀ ਦੌਰਾਨ ਚੱਲੀ ਗੁਰਦੁਆਰਾ ਸੁਧਾਰ ਲਹਿਰ ਤੋਂ ਇੱਕ ਹਰਿਆਵਲ ਦਸਤੇ ਵਜੋਂ ਹੋਇਆ। ਗੁਰਦੁਆਰਾ ਸੁਧਾਰ ਲਹਿਰ ਦਾ ਮੁੱਢਲਾ ਮਕਸਦ ਮਸੰਦਾਂ ਤੋਂ ਇਤਿਹਾਸਕ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਉਣਾ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਸੇ ਲਹਿਰ ਦਾ ਹਾਸਿਲ ਹੈ। ਇਸ ਦੇ ਨਾਲ ਹੀ ਅਕਾਲੀ ਦਲ ਇੱਕ ਸਿਆਸੀ ਜਥੇਬੰਦੀ ਵਜੋਂ ਹੋਂਦ ਵਿੱਚ ਆਇਆ। ਪਰ ਇਸ ਵੇਲੇ ਅਹਿਮ ਸਵਾਲ ਇਹ ਹੈ ਕਿ ਪੰਜਾਬ ਦੀ ਇਤਿਹਾਸਕ ਅਤੇ ਸੰਘਰਸ਼ੀਲ ਪਾਰਟੀ ਪੰਜਾਬ ਵਿੱਚ ਹੀ ਹਾਸ਼ੀਏ ਤੇ ਕਿਉਂ ਚਲੀ ਗਈ?
ਜਿਹੜੀ ਪਾਰਟੀ ਕੀ ਕਲੇਮ ਕਰਦੀ ਹੈ ਕਿ ਪੰਜਾਬੀ ਪੰਜਾਬੀਅਤ ਦੀ ਜਿਹੜੀ ਹੈ ਉਹ ਰਖਵਾਲੀ ਕਰਦੀ ਹੈ, ਸੋ ਇਸ ਪਾਰਟੀ ਦਾ ਡਾਊਨਫਾਲ ਜਿਹੜਾ ਹੈ ਉਹ ਸਭ ਲਈ ਅੱਛਾ ਨਹੀਂ ਹੈ, ਕਿਉਂਕਿ ਇਹ ਪਾਰਟੀ ਜਿਹੜੀ ਉਹ ਕਲੇਮ ਕਰਦੀ ਹੈ ਕਿ ਅਸੀਂ ਪੰਜਾਬ ਔਰ ਪੰਜਾਬੀਅਤ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਔਰ ਬਹੁਤ ਡਿਫਰੈਂਟ ਡਿਫਰੈਂਟ ਫੇਜ਼ਿਸ ਆਏ ਨੇ ਹਿਸਟਰੀ 'ਚ ਜਿਹਦੇ ਵਿੱਚ ਪਾਰਟੀ ਨੇ ਕਾਫੀ ਕੰਮ ਕੀਤਾ ਹੈ। ਸੋ ਇਹਦਾ ਡਾਊਨਫਾਲ ਜਿਹੜਾ ਹੈ ਉਹ ਮੈਨੂੰ ਲੱਗ ਰਿਹਾ ਕਿ ਪੂਰੇ ਪੰਜਾਬ ਲਈ ਕੋਈ ਜ਼ਿਆਦਾ ਅੱਛੀ ਗੱਲ ਨਹੀਂ ਹੈ।
ਪ- ਪੰਜਾਬ ਨੂੰ ਬਹੁਤ ਜ਼ਿਆਦਾ ਲੋੜ ਹੈ ਕਿਸੇ ਰੀਜਨਲ ਪਾਰਟੀ ਦੀ, ਹਰ ਖੇਤਰ ਨੂੰ ਲੋੜ ਹੈ ਰੀਜਨਲ ਪਾਰਟੀ ਦੀ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਯੂ
ਸਾਲ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ Shiromani akali dal ਪੰਜਾਬ ਦੀਆਂ ਤੇਰਾਂ ਸੀਟਾਂ ਵਿੱਚੋਂ ਮਹਿਜ਼ ਇੱਕ ਸੀਟ ਹੀ ਜਿੱਤ ਸਕੀ। ਅਕਾਲੀ ਦਲ ਲਈ ਬਠਿੰਡਾ ਤੋਂ harsimart Kaur Badal ਲੋਕ ਸਭਾ ਮੈਂਬਰ ਚੁਣੇ ਗਏ। ਇਹਨਾਂ ਚੋਣਾਂ ਵਿੱਚ ਪਾਰਟੀ ਨੂੰ ਮਹਿਜ਼ ਤੇਰਾਂ ਪੁਆਇੰਟ ਛੱਬੀ ਫੀਸਦੀ ਵੋਟ ਪਰਸੈਂਟੇਜ ਮਿਲੀ। ਦੂਜੇ ਪਾਸੇ ਅਕਾਲੀ ਦਲ ਨੇ ਉੱਨੀ ਸੌ ਛਿਆਨਵੇਂ ਵਿੱਚ ਭਾਜਪਾ ਨਾਲ ਗੱਠਜੋੜ ਕਰਨ ਤੋਂ ਬਾਅਦ ਪੰਜਾਬ ਵਿੱਚ ਪੰਦਰਾਂ ਸਾਲ ਰਾਜ ਕੀਤਾ, ਪਰ ਹੁਣ ਇਸ ਪਾਰਟੀ ਦੇ ਵਿਧਾਨ ਸਭਾ ਵਿੱਚ ਸਿਰਫ ਤਿੰਨ ਵਿਧਾਇਕ ਨੇ। ਸੀਨੀਅਰ ਪੱਤਰਕਾਰ ਜਸਪਾਲ ਸਿੰਘ ਸਿੱਧੂ ਕਹਿੰਦੇ ਹਨ ਕਿ ਅਕਾਲੀ ਦਲ ਦਾ ਨਿਗਾਰ ਉਸੇ ਦਿਨ ਹੀ ਸ਼ੁਰੂ ਹੋ ਗਿਆ ਸੀ ਜਦੋਂ ਉਹਨਾਂ ਨੇ ਭਾਜਪਾ ਨਾਲ ਗੱਠਜੋੜ ਕੀਤਾ। ਸਿੱਧੂ ਮੁਤਾਬਕ ਇਸ ਦੌਰਾਨ ਪਾਰਟੀ ਦਾ ਪੰਜਾਬ ਪੱਖੀ ਅਤੇ ਖੇਤਰੀ ਰਾਜਨੀਤੀ ਵਾਲਾ ਚਰਿੱਤਰ ਬਦਲ ਗਿਆ।
ਜਦੋਂ ਉਹ ਇੱਕ ਨੈਸ਼ਨਲਿਸਟ ਪਾਰਟੀ ਦੇ ਨਾਲ ਜੁੜ ਗਿਆ ਤੇ ਉਹਦਾ ਉਸ ਨੈਸ਼ਨਲ ਪਾਰਟੀ ਨਾਲ ਜੁੜਿਆ ਨਹੀਂ ਹੈ, ਤੇ ਉਹ ਨੈਸ਼ਨਲਿਸਟ ਪਾਰਟੀ ਨਾਲ ਜਾ ਕੇ ਉਸਨੇ ਬਿਲਕੁਲ ਹੀ ਉਹਨੂੰ ਟੋ ਕਰ ਲਿਆ, ਜਿਵੇਂ ਟਰੈਕਟਰ ਦੇ ਪਿੱਛੇ ਟਰੋਲਾ ਹੁੰਦਾ ਲੱਗਿਆ, ਇਸ ਤਰੀਕੇ ਨਾਲ ਜੁੜ ਗਿਆ ਤੇ ਅਨਕੰਡੀਸ਼ਨਲ ਉਹਨੇ ਜਿਹੜਾ ਅਨਕੰਡੀਸ਼ਨਲ ਲੈਵਲ ਦੀ ਸਪੋਰਟ ਦਿੱਤੀ ਹੈ। ਪੰਜਾਬ ਦੀਆਂ ਮੰਗਾਂ, ਪੰਜਾਬੀਆਂ ਦੀਆਂ ਮੰਗਾਂ, ਸਿੱਖਾਂ ਦੀਆਂ ਮੰਗਾਂ, ਇਹ ਸਾਰੀਆਂ ਦੇ ਉੱਤੇ ਇੱਕ ਰੀਜਨਲ ਜਿਹੜਾ ਪਾਰਟੀ ਦਾ ਇੱਕ ਸਰੂਪ ਸੀ ਜਾਂ ਉਹਦਾ ਕੰਮ ਸੀ, ਅਮਲ ਸੀ, ਉਹ ਨਹੀਂ ਰਿਹਾ। ਇਹਦੇ ਕਰਕੇ ਆ ਕ੍ਰਾਈਸਿਸ ਅੱਜ ਆਉਣਾ ਹੀ ਸੀਗਾ ਸਾਰਾ। ਸਿਰਾਂ ਦੀ ਬਦਲੀ ਨਾਲ ਜਾਂ ਚਿਹਰਿਆਂ ਦੀ ਬਦਲੀ ਨਾਲ ਕੋਈ ਇਸ ਕਿਸਮ ਦੀ ਪਾਰਟੀ ਰਿਵਾਈਵ ਨਹੀਂ ਹੋਣੀ।